ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਇੱਕ ਵਿਸ਼ੇਸ਼ ਮੀਟਿੰਗ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਜ਼ਿਲ੍ਹਾ ਪ੍ਰਧਾਨ ਸਰਦਾਰ ਮੁਖਤਿਆਰ ਸਿੰਘ ਡਡਵਿੰਡੀ ਦੀ ਅਗਵਾਈ 'ਚ ਗੁਰਦੁਆਰਾ ਮਾਤਾ ਸੁਲੱਖਣੀ ਜੀ ਵਿਖੇ ਹੋਈ, ਜਿਸ ਵਿੱਚ ਵੱਡੀ ਗਿਣਤੀ 'ਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਮਾਨ ਦੇ ਵਰਕਰਾਂ ਨੇ ਭਾਗ ਲਿਆ। ਇਸ ਮੌਕੇ ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਮੁਖਤਿਆਰ ਸਿੰਘ ਡਡਵਿੰਡੀ ਨੇ ਕਿਹਾ, ਹੁਣ ਲਗਾਤਾਰ ਸਾਡੇ ਵੱਲੋਂ ਜ਼ਿਲ੍ਹਾ ਕਪੂਰਥਲਾ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦਾ ਵਿਸਤਾਰ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਅੱਜ ਨਵੇਂ ਅਹੁਦੇਦਾਰਾਂ ਨੂੰ ਅੱਜ ਜ਼ਿੰਮੇਵਾਰੀ ਸੌਂਪੀਆਂ ਗਈਆਂ ਹਨ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਰਫ ਇੱਕ ਇੱਦਾਂ ਦੀ ਪਾਰਟੀ ਹੈ ਜੋ ਕਿ ਪੰਜਾਬ ਤੋਂ ਚੱਲਦੀ ਹੈ, ਬਾਕੀ ਸਾਰੀਆਂ ਪਾਰਟੀਆਂ ਦਿੱਲੀ ਦੀ ਗੱਦੀ ਤੋਂ ਚੱਲਦੀਆਂ ਹਨ। ਉਹਨਾਂ ਨੇ ਕਿਹਾ ਕਿ ਸਾਡਾ ਮੁੱਖ ਏਜੰਡਾ ਸਿੱਖ ਰਾਜ ਲਿਆਉਣਾ ਹੈ, ਤਾਂ ਜੋ ਕਿ ਸਿੱਖਾਂ ਨੂੰ ਉਹਨਾਂ ਦੇ ਬਣਦੇ ਹੱਕ ਮਿਲ ਸਕਣ। ਅਤੇ ਉਹਨਾਂ ਨੇ ਕਿਹਾ, ਹੁਣ ਤੱਕ ਸਾਰੇ ਸਰਕਾਰਾਂ ਨੇ ਝੂਠ ਬੋਲ ਕੇ ਹੀ ਸੱਤਾ ਹਾਸਲ ਕੀਤੀ ਹੈ, ਜਿਨ੍ਹਾਂ ਵਿੱਚ ਬਾਦਲ ਪਰਿਵਾਰ ਵੀ ਸ਼ਾਮਿਲ ਹੈ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਯੂਥ ਵਿੰਗ ਦਾ ਜਨਰਲ ਸਕੱਤਰ ਵਰਨਜੀਤ ਸਿੰਘ, ਮਨਜੀਤ ਕੌਰ ਮੰਗੂਪੁਰ ਨੂੰ ਪਿੰਡ ਦਾ ਇਸਤਰੀ ਵਿੰਗ ਦਾ ਪ੍ਰਧਾਨ, ਰਜਿੰਦਰ ਕੌਰ ਅਟਣਾਵਾਲੀ ਨੂੰ ਪਿੰਡ ਦਾ ਇਸਤਰੀ ਵਿੰਗ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ, ਜਿਨ੍ਹਾਂ ਨੂੰ ਜ਼ਿਲ੍ਹਾ ਪ੍ਰਧਾਨ ਸਰਦਾਰ ਮੁਖਤਿਆਰ ਸਿੰਘ ਡਡਵਿੰਡੀ, ਜਨਰਲ ਸਕੱਤਰ ਇਸਤਰੀ ਵਿੰਗ ਪੰਜਾਬ ਰੁਸ਼ਪਿੰਦਰ ਕੌਰ ਨੇ ਸਿਰੋਪਾ ਭੇਟ ਕਰ ਸਨਮਾਨਿਤ ਕੀਤਾ ਤੇ ਉਹਨਾਂ ਦਾ ਧੰਨਵਾਦ ਕੀਤਾ। ਇਸ ਮੌਕੇ ਨਵ ਨਿਯੁਕਤ ਹੋਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਯੂਥ ਵਿੰਗ ਦਾ ਜਨਰਲ ਸਕੱਤਰ ਵਰਨਜੀਤ ਸਿੰਘ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜੋ ਉਹਨਾਂ ਨੂੰ ਜ਼ਿੰਮੇਵਾਰੀ ਦੇ ਕੇ ਨਿਵਾਜਿਆ ਗਿਆ ਹੈ, ਉਹ ਆਪਣੀ ਜ਼ਿੰਮੇਵਾਰੀ ਤਨਦੇਹੀ ਨਾਲ ਨਿਭਾਉਣਗੇ ਅਤੇ ਸਿੱਖ ਪੰਥ ਦੇ ਨਾਲ ਹਮੇਸ਼ਾ ਖੜਨਗੇ ਤੇ ਸਿੱਖ ਰਾਜ ਲਿਆ ਕੇ ਰਹਾਂਗੇ। ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ।
ਕਿਸ ਸੰਬੰਧੀ ਅੱਜ ਬੈਠਕ ਹੋਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਇਹ ਮੀਟਿੰਗ ਹੋਈ ਆ, ਇਹ ਜਿਹੜੇ ਐਨ ਆਰ ਆਈ ਵੀਰ ਨੌਜਵਾਨ, ਉਹਨਾਂ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ ਤੇ ਪਾਰਟੀ ਵਿੱਚ ਜਿਹੜੇ ਅੱਜ ਕੁਝ ਨਵੇਂ ਚਿਹਰੇ ਅਸੀਂ ਸ਼ਾਮਲ ਕੀਤੇ ਹੈਗੇ ਆ, ਉਹਨਾਂ ਨੂੰ ਉਹਨਾਂ ਦੀਆਂ ਜ਼ਿੰਮੇਵਾਰੀਆਂ ਜਿਹੜੀਆਂ ਸੌਂਪੀਆਂ ਗਈਆਂ ਵਾ ਤੇ ਵੱਡੇ ਪੱਧਰ ਤੇ ਉਹ ਵੱਧ ਚੜ੍ਹ ਕੇ ਜਿਹੜਾ ਹੈਗਾ ਸਾਡਾ ਸਾਥ ਦੇਣਗੇ ਤੇ ਹਰੇਕ ਪਿੰਡ ਵਿੱਚ ਜਿਹੜੀ ਹੈਗੀ ਆ ਸਾਡੇ ਵੱਲੋਂ ਅ, ਕਮੇਟੀ ਬਣਾਈ ਜਾਏਗੀ ਤੇ ਕਪੂਰਥਲੇ ਜ਼ਿਲ੍ਹੇ ਨੂੰ ਜਿਹੜਾ ਹੈਗਾ ਵਾ ਅਸੀਂ ਪੰਜਾਬ ਤੋਂ ਪਹਿਲੇ ਨੰਬਰ ਤੇ ਜਿਹੜਾ ਹੈਗਾ ਲੈ ਕੇ ਜਾਵਾਂਗੇ ਤੇ ਇਸ ਕਰਕੇ ਜਿਹੜਾ ਇਹ ਅੱਜ ਪ੍ਰੋਗਰਾਮ ਲਿਖਿਆ।
ਕਿਹੜੀ ਕਿਹੜੀ ਅਹੁਦੇਦਾਰੀ ਅੱਜ ਦਿੱਤੀ ਗਈ ਹੈ?
ਅੱਜ ਜਿਹੜਾ ਹੈਗਾ ਇੱਕ ਯੂਥ ਵਿੰਗ ਦਾ ਜਨਰਲ ਸਕੱਤਰ ਕਪੂਰਥਲੇ ਦਾ ਵਰਿੰਦਰਜੀਤ ਸਿੰਘ, ਉਹਨਾਂ ਨੂੰ ਅਨਾਉਂਸਿਆ ਗਿਆ ਹੈਗਾ ਤੇ ਦੋ ਬੀਬੀਆਂ ਜਿਹੜੀਆਂ ਹੈਗੀਆਂ, ਅਹ ਰਜਿੰਦਰ ਕੌਰ ਵਾਈਫ ਆਫ ਸੁਖਜੀਤ ਸਿੰਘ ਪਿੰਡ ਪਿ- ਪਿੰਡ ਅ, ਅਡਣਾ ਵਾਲੀ, ਉਹਨਾਂ ਨੂੰ ਪਿੰਡ ਦਾ ਜਿਹੜਾ ਹੈਗਾ ਵਾ ਪ੍ਰਧਾਨ ਥੱਪਿਆ ਗਿਆ ਹੈਗਾ। ਬੀਬੀ ਮਨਜੀਤ ਕੌਰ ਜੀ ਵਾਈਫ ਆਫ ਜਗਜੀਤ ਸਿੰਘ ਮੰਗੂਪੁਰ ਤੋਂ, ਉਹਨਾਂ ਨੂੰ ਵੀ ਮੰਗੂਪੁਰ ਦਾ ਜਿਹੜਾ ਹੈਗਾ ਇਸਤਰੀ ਵਿੰਗ ਦਾ ਪ੍ਰਧਾਨ ਥੱਪਿਆ ਗਿਆ।
ਕਿਹੜੀ ਨੀਤੀਆਂ ਨੂੰ ਲੈ ਕੇ ਸੰਗਤ ਵਿੱਚ ਤੁਸੀਂ ਜਾ ਰਹੇ ਹੋ?
ਦੇਖੋ ਜੀ, ਅ, ਨੀਤੀਆਂ ਜਿਹੜੀਆਂ ਹੈਗੀਆਂ ਵਾ ਸਾਡੀਆਂ, ਸਾਫ ਸੁਥਰਾ ਜਿਹੜਾ ਹੈਗਾ ਕੰਮ ਪਾਰਟੀ ਦਾ ਜਿੱਦਾਂ ਅੱਗੇ ਚੱਲ ਰਿਹਾ ਆ ਰਿਹਾ ਹੈਗਾ ਵਾ, ਗਰੀਬ ਲੋਕਾਂ ਦੀ ਮਦਦ ਕਰਨਾ ਜਾਂ ਜਿਹੜਾ ਆਪਦਾ ਸਿੱਖ ਰਾਜ ਦੀ ਜਿਹੜੀ ਹੈਗੀ ਆ ਮੰਗ ਕਰਨਾ, ਉਹ ਅੱਜ ਵੀ ਅਸੀਂ ਜਿਹੜੀ ਹੈਗੀ ਆ ਆਪਦੇ ਸਿੱਖ ਰਾਜ ਦੀ ਜਿਹੜਾ ਸਾਫ ਸੁਥਰਾ ਰਾਜ ਵਾ ਉਹਦੀ ਅਸੀਂ ਮੰਗ ਕਰਦੇ ਆ, ਕਿਉਂਕਿ ਇੱਥੇ ਜ- ਜੇ ਅਸੀਂ ਕੋਈ ਆਪਦਾ ਹੱਕ ਮੰਗਦੇ ਆ, ਇੱਥੋਂ ਦੀਆਂ ਸਰਕਾਰਾਂ ਤੋਂ ਬਹੁਤਾ ਜਿਹੜਾ ਇਹ ਸੰਗਤ ਵਾ ਡਰਦੀ ਜਿਹੜੀ ਆ ਬੋਲਦੀ ਨਹੀਂ, ਕੋਈ ਕੈਮਰੇ ਦੇ ਅੱਗੇ ਨਹੀਂ ਆਉਂਦੀ, ਪਰ ਜਿਹੜਾ ਸਾਡੇ ਰਾਈਟ ਵਾ ਉਹਨਾਂ ਨੂੰ ਕੋਈ ਲੁਕੋ ਨਹੀਂ ਸਕਦਾ। ਇਸ ਕਰਕੇ ਅਸੀਂ ਆਪਦੇ ਸਿੱਖ ਰਾਜ ਦੀ ਜਿਹੜਾ ਇੱਕ ਸਾਫ਼ ਸੁਥਰਾ ਰਾਜ ਹੋਵੇ, ਕਿਉਂਕਿ ਅੱਗੇ ਪਾਰਟੀਆਂ ਜਿਹੜੀਆਂ ਰਾਜ ਕਰਦੀਆਂ ਵਾ, ਉਹ ਵੱਡੇ ਵੱਡੇ ਵਾਅਦੇ ਕਰਕੇ ਤਾਂ ਜਿਹੜਾ ਹੈਗਾ ਵਾ ਸੱਤਾ 'ਚ ਆ ਜਾਂਦੀਆਂ ਵਾ, ਪਰ ਮੁੜ ਕੇ ਕਿਸੇ ਵਾਅਦੇ ਤੇ ਖਰੇ ਨਹੀਂ ਉਤਰਦੇ। ਸਾਡੀ ਪਾਰਟੀ ਜਿਹੜੀ ਹੈਗੀ ਆ, ਉਹ ਜੋ ਵਾਅਦੇ ਕਰਦੀ ਆ, ਉਹ ਨਿਭਾ ਕੇ ਦਿਖਾਵਾਂਗੇ। ਤੋ ਇਸ ਕਰਕੇ ਮੈਂ ਬੇਨਤੀ ਕਰਦਾ ਹਾਂ ਸਾਰੀ ਸੰਗਤ ਨੂੰ, ਵੱਧ ਤੋਂ ਵੱਧ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਥ ਦਿਓ ਤੇ ਆਪਣੇ ਰਾਜ ਦੀ ਜਿਹੜੀ ਹੈਗੀ ਆ ਆਪਾਂ ਸਥਾਪਨਾ ਕਰੀਏ, ਕਿਉਂਕਿ ਇਸ ਤੋਂ ਬਿਨਾਂ ਜਿਹੜਾ ਹੈਗਾ ਸਾਡੇ ਤੋਂ ਗੁਲਾਮੀ ਜਿਹੜੀ ਹੈਗੀ ਆ ਸਾਡੇ ਕੋਲੋਂ ਲੱਥ ਨਹੀਂ ਸਕਦੀ ਹੈਗੀ। ਜਿਹੜੀ ਗੁਲਾਮੀ ਅਸੀਂ ਜਿਹੜੀ ਸੱਤਰ ਸਾਲ ਤੋਂ ਪਝੱਤਰ ਸਾਲ ਤੋਂ ਝੱਲਦੇ ਆ ਰਹੇ ਆ, ਉਹ ਜੇ ਗੁਲਾਮੀ ਗਲੋਂ ਲਾਹੁਣੀ ਆ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸਾਨੂੰ ਸਾਥ ਦੇਣਾ ਪੈਣਾ ਹੈਗਾ, ਫੇਰ ਹੀ ਜਿਹੜਾ ਹੈਗਾ ਵਾ ਇਹ ਗੁਲਾਮੀ ਸਾਡੇ ਕੋਲੋਂ ਲੱਥ ਸਕਦੀ ਹੈ।